Cones.
Cargo hold there.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਜੀ ਆਪਾਂ ਤੁਹਾਨੂੰ ਦਿਖਾਉਣੇ ਆ ਲੋਡਿੰਗ ਅਨਲੋਡਿੰਗ ਹੋ ਰਹੀ ਆ ਕੰਟੇਨਰਾਂ ਦੀ, ਤੇ ਅੰਦਰਲੀ ਸਾਈਡ ਕਿਸ ਤਰ੍ਹਾਂ ਲੋਡ ਕਰਦੇ ਆ। ਦੇਖੋ ਜੀ, ਦਿਖਾਉਣੇ ਆ ਤੁਹਾਨੂੰ ਕੁਛ ਇਸ ਤਰ੍ਹਾਂ ਲੋਡ ਕਰਦੇ ਆ ਅੰਦਰਲੀ ਸਾਈਡ ਕੰਟੇਨਰ। ਇੱਕ ਤਾਂ ਉੱਪਰ ਹੁੰਦੇ ਆ ਜਿੱਦਾਂ ਕੰਟੇਨਰ ਜਿਹੜੇ ਉੱਪਰ, ਜਿਨ੍ਹਾਂ ਨੂੰ ਅਸੀਂ ਬੰਨ੍ਹਦੇ ਆ ਕੰਟੇਨਰਾਂ ਨੂੰ। ਆਹ ਜੀ ਇੱਕ ਹੋਰ ਇਹਨਾਂ ਨੇ ਅੰਦਰਲੀ ਸਾਈਡ, ਜਿੱਦਾਂ ਅੰਦਰ ਵੀ ਕੰਟੇਨਰ ਜਿੰਨੇ ਉੱਪਰਲੀ ਸਾਈਡ ਹੁੰਦੇ ਕੰਟੇਨਰ, ਉਨੇ ਅੰਦਰਲੀ ਸਾਈਡ ਵੀ ਹੁੰਦੇ ਆ ਅੰਦਰ, ਪਰ ਇਹਨਾਂ ਨੂੰ ਬੰਨ੍ਹਣ ਦੀ ਲੋੜ ਨਹੀਂ ਹੁੰਦੀ, ਨਾ ਇਹਨਾਂ ਨੂੰ ਲੋਕ ਲਾਉਣ ਦੀ ਲੋੜ ਹੁੰਦੀ ਆ ਜਿਹੜੇ 40 ਫੁੱਟੇ ਕੰਟੇਨਰ ਹੁੰਦੇ ਆ। ਅਤੇ ਜਿਹੜੇ ਹੁੰਦੇ ਆ 20 ਫੁੱਟ ਵਾਲੇ ਕੰਟੇਨਰ, 20 ਫੁੱਟੇ ਕੰਟੇਨਰ, ਉਹਨਾਂ ਨੂੰ ਲੋਕ ਲਗਾਈਦੇ ਆ ਸੈਂਟਰ ਦੇ ਵਿੱਚ। ਪਹਿਲੇ ਜਿਹੜੇ ਕੰਟੇਨਰ ਰੱਖਦੇ ਆ ਬੇਸ 'ਚ, ਉਹਨਾਂ ਨੂੰ ਨਹੀਂ ਲੋੜ ਹੁੰਦੀ। ਅਤੇ ਆਹ ਹੁਣ 20 ਫੁੱਟੇ ਕੰਟੇਨਰ ਚੱਲੇ ਆ, ਇਹ ਬਿਲਕੁਲ ਥੱਲੇ ਰੱਖਣੇ ਆ ਇਹਨਾਂ ਨੇ ਬੇਸ 'ਤੇ, ਅਤੇ ਉਹ ਬੇਸ ਦੇ ਉੱਪਰ ਜਾਣੀ ਬਿਲਕੁਲ ਆਪਣੇ ਪਹਿਲੋਂ ਹੀ ਲੋਕ ਬਣੇ ਹੁੰਦੇ ਆ ਜਿੱਦਾਂ। ਅਤੇ ਇਹਨਾਂ ਨੇ ਹੁਣ ਬਿਲਕੁਲ ਜਿਹੜੇ ਥੱਲੇ ਕੰਟੇਨਰ ਪਹਿਲੋਂ ਰੱਖਣੇ, ਇਹਨਾਂ ਨੂੰ ਕੋਈ ਲੋਕ ਨਹੀਂ ਲੱਗਣਾ 20 ਫੁੱਟ ਵਾਲੇ ਜਿਹੜੇ 20 ਫੁੱਟੇ ਆ। ਅਤੇ ਜਦੋਂ ਦੁਬਾਰਾ ਫਿਰ ਰੱਖਣੇ ਆ ਕੰਟੇਨਰ ਇਹਨਾਂ ਦੇ ਉੱਪਰ ਆਉਣੇ ਜਦੋਂ, ਫਿਰ ਸੈਂਟਰ ਦੇ ਵਿੱਚ ਜਾਣੀ ਮਿਡਲ ਦੇ ਵਿੱਚ ਬਸ ਲੋਕ ਲੱਗਣੇ ਆ। ਇਹ 20 ਫੁੱਟੇ ਕੰਟੇਨਰ ਆ ਹੁਣ। ਪਹਿਲੋਂ 40 ਫੁੱਟਾ ਸੀਗਾ, ਉਹਨੂੰ ਕੁਛ ਵੀ ਲੋਕ ਲਾਉਣ ਦੀ ਲੋੜ ਨਹੀਂ ਬੇਸ 'ਤੇ, ਬਸ ਉਹਦੇ ਲੋਕ ਹੁੰਦੇ ਆ ਅਤੇ ਸਾਈਡਾਂ 'ਤੇ ਬਾਅਦ 'ਚ ਲਾਉਣ ਦੀ ਲੋੜ ਨਹੀਂ ਹੁੰਦੀ ਉਹਨੂੰ ਕੁਛ ਵੀ ਲੋਕ। ਅਤੇ ਇਸੇ ਤਰ੍ਹਾਂ ਸਾਰੀ ਲੋਡਿੰਗ ਹੋਣੀ ਆ। ਇਹ ਅੰਡਰ ਡੈਕ ਜਿੰਨੇ ਕੰਟੇਨਰ ਉੱਪਰ ਹੁੰਦੇ ਆ ਤਕਰੀਬਨ ਉਨੇ ਹੀ ਇਹਦੇ ਅੰਡਰ ਦੇ ਵਿੱਚ ਹੁੰਦੇ ਆ, ਜਾਣੀ ਅੰਡਰ ਡੈਕ ਦੇ ਵਿੱਚ। ਅਤੇ ਬਹੁਤ ਜ਼ਿਆਦਾ ਜਾਣੀ ਹੁੰਦਾ ਇਹਦੀ ਕਪੈਸਿਟੀ ਸ਼ਿਪ ਦੀ, ਬਹੁਤ ਇਹਦੇ ਵਿੱਚ ਲੋਡ ਹੋ ਜਾਂਦੇ ਆ ਕੰਟੇਨਰ। ਆਹ ਵੇਖੋ, ਕਰਤਾ ਇਹਨੇ ਲੋਡ ਹੁਣ ਇਹਨੂੰ ਕੰਟੇਨਰ ਨੂੰ, ਅਤੇ ਇਹਦੇ ਬੇਸ 'ਚ ਪਹਿਲੋਂ ਹੀ ਲੋਕ ਲੱਗੇ ਹੋਏ ਆ। ਅਤੇ ਹੁਣ ਜਦੋਂ ਦੁਬਾਰਾ ਇਹਦੇ ਨਾਲ ਇੱਕ ਕੰਟੇਨਰ ਰੱਖੂਗਾ, ਫਿਰ ਇੱਧਰੋਂ ਉੱਪਰ ਰੱਖੂਗਾ, ਅਤੇ ਉਸ ਤੋਂ ਬਾਅਦ ਫਿਰ ਆਹ ਵੇਖੋ, ਇਹਨੇ ਹੁਣ ਭਾਈ ਸਾਹਿਬ ਨੇ ਇੱਧਰ ਕਵਰ ਫਸਾ ਦਿੱਤਾ ਜੀ ਵਿੱਚ। ਅਤੇ ਆਹ ਬ੍ਰਿਜ ਜਿਹਾ ਜਿਹਨਾਂ ਦੇ ਉੱਪਰ ਅਸੀਂ ਚੜ੍ਹ ਕੇ ਕੰਮ ਕਰੀਦਾ ਨਾ ਬ੍ਰਿਜਾਂ ਦੇ ਉੱਪਰ, ਉਹਦੇ ਵਿੱਚ ਕੰਟੇਨਰ ਆਪਣੇ ਆਹ ਐਚ ਕਵਰ ਫਸ ਗਿਆ ਵਾ। ਉੱਧਰੋਂ ਲੋਕ ਨਹੀਂ ਸੀ ਖੋਲ੍ਹੇ, ਦੂਜੀ ਸਾਈਡ ਤੋਂ ਉਹਨੇ ਚੱਕ ਦਿੱਤਾ ਅਤੇ ਇਹਦਾ ਬੈਲੈਂਸ ਵਿਗੜ ਗਿਆ, ਅਤੇ ਇਹਦਾ ਕਰਕੇ ਹੁਣ ਉਹ ਇਹਦੇ ਬ੍ਰਿਜ ਦੇ ਵਿੱਚ ਫਸ ਗਿਆ ਐਚ ਕਵਰ। ਹੌਲੀ ਹੌਲੀ ਹੁਣ ਇਹਨੂੰ ਚੱਕੂਗਾ ਇਹਨੇ। ਥੱਲੇ ਰੀਫਰ ਕੰਟੇਨਰ ਦੇ ਹੁੰਦੇ ਆ ਜਿੱਦਾਂ ਸਪਲਾਈ ਬਿਜਲੀ ਜਿਹੜੀ ਹੁੰਦੀ ਆ ਨਾ ਦੇਣ ਵਾਸਤੇ, ਜਿਨ੍ਹਾਂ ਦੇ ਵਿੱਚ ਚੋਕਲੇਟਾਂ, ਮੀਟ ਵਗੈਰਾ ਕੰਟੇਨਰਾਂ 'ਤੇ ਜਾਂਦੇ ਆ, ਉਹਦਾ ਬੋਰਡ ਲੱਗਾ ਹੋਇਆ ਸੀ ਬਿਜਲੀ ਵਾਲਾ, ਉਹ ਵੀ ਉਹਨੇ ਤੋੜ ਦਿੱਤਾ ਥੱਲੇ। ਰੇਲਿੰਗ ਜੀ ਜਿੱਦਾਂ ਆਹ ਲੱਗੀ ਹੋਈ ਆ ਰੇਲਿੰਗ ਜੀ, ਇਹ ਵੀ ਤੋੜ ਦਿੱਤੀ ਥੱਲੇ। ਅਤੇ ਆਹ ਵੇਖੋ, ਇਸ ਤਰ੍ਹਾਂ ਜੀ food container ਵੋਡਕਾ ਜੀ ਇਹਦੇ ਵਿੱਚ ਆਈ ਆ, ਵੋਡਕਾ। ਅਤੇ ਇਸ ਤਰ੍ਹਾਂ ਓਇਲ ਵਾਲੇ ਵੀ ਹੁੰਦੇ ਆ, ਅਲੱਗ ਹੁੰਦੇ ਆ ਸਾਰੇ, ਮਤਲਬ ਤਰ੍ਹਾਂ ਲਈ ਹਰੇਕ ਚੀਜ਼ ਵਾਸਤੇ ਅਲੱਗ ਅਲੱਗ ਕੰਟੇਨਰ ਬਣਿਆ ਹੁੰਦਾ। ਜਿੱਦਾਂ ਆਹ ਹੁਣ ਵੋਡਕਾ ਸੀਗੀ ਅਤੇ ਇਹਦੇ ਵਾਸਤੇ ਇਸ ਤਰ੍ਹਾਂ ਦੇ ਕੰਟੇਨਰ ਹੁੰਦੇ ਆ। ਓਇਲ ਜਿਹੜੇ ਹੁੰਦੇ ਆ ਆਪਣੇ ਕਈਆਂ ਦੇ ਵਿੱਚ ਜਿੱਦਾਂ ਨਾ ਕੈਮੀਕਲ ਵਗੈਰਾ ਵੀ ਜਾਂਦੇ ਆ, ਲਿਕੁਇਡ ਕੈਮੀਕਲ ਹੁੰਦੇ ਆ, ਅਤੇ ਉਹ ਤਾਂ ਜ਼ਿਆਦਾਤਰ ਮਤਲਬ 20 ਫੁੱਟ ਜਿਹੜੇ ਕੰਟੇਨਰ ਹੁੰਦੇ ਆ ਉਹਨਾਂ ਦੇ ਵਿੱਚ ਹੀ ਉਹ ਜਿੱਦਾਂ ਬੈਗ ਜਿਹਾ ਪਲਾਸਟਿਕ ਦੇ ਹੁੰਦੇ ਆ, ਉਹਨਾਂ ਦੇ ਵਿੱਚ ਭਰ ਕੇ ਅਤੇ ਉਹਨਾਂ ਦੇ ਵਿੱਚ ਲੋਡ ਕਰ ਦਿੰਦੇ ਆ ਅਤੇ ਉਹਨਾਂ ਨੂੰ ਕੋਈ ਲੋੜ ਨਹੀਂ ਪੈਂਦੀ ਇਹੋ ਜਿਹੇ ਕੰਟੇਨਰਾਂ ਦੀ। ਅਤੇ ਲੇਕਿਨ ਹੁੰਦੇ ਆ ਕਈ, ਜਾਣੀ ਜ਼ਰੂਰੀ ਨਹੀਂ ਕਿ ਉਹਨਾਂ ਦੇ ਵਿੱਚ ਹੀ ਹੁੰਦਾ, ਹਰੇਕ ਆਪਣੇ ਹਿਸਾਬ ਨਾਲ ਜਿੱਦਾਂ ਦਾ ਸਮਾਨ ਹੋਵੇ ਉੱਦਾਂ ਦਾ ਉਸ ਕੰਟੇਨਰ ਦੇ ਵਿੱਚ ਲੋਡ ਕਰ ਦਿੰਦੇ ਆ। ਅਤੇ ਇੱਧਰ ਹੁਣ ਸਾਰੇ ਆਹ 40-40 ਫੁੱਟੇ ਕੰਟੇਨਰ ਇਹ ਸਾਰੇ ਥੱਲੇ ਜਾਣੇ, ਅਨਲੋਡਿੰਗ ਹੋਣੀ ਆ ਇਹਨਾਂ ਦੀ। ਅਤੇ ਇਹ ਸਾਰੇ ਅਨਲੌਕ ਕੀਤੇ ਪਹਿਲੋਂ ਅਤੇ ਉਸ ਤੋਂ ਬਾਅਦ ਇਹਨਾਂ ਦੀ ਹੁਣ ਅਨਲੋਡਿੰਗ ਹੋਣ ਡਈ ਆ। ਅਤੇ ਬਾਰਿਸ਼ ਵੀ ਉੱਧਰੋਂ ਪੈਣ ਡਈ ਸੀ, ਸਾਰੀ ਅਨਲੋਡਿੰਗ ਹੋਣੀ ਆ ਇਹਦੀ। ਜਿੰਨੇ ਵੀ ਇਹਨੂੰ ਤਕਰੀਬਨ 3-4 ਘੰਟੇ ਲੱਗ ਜਾਣੇ ਇਸੇ ਨੂੰ ਲਾਉਂਦਿਆਂ ਨੂੰ, ਅਤੇ ਬਾਅਦ 'ਚ ਜਦੋਂ ਲੋਡ ਕਰਨੇ ਆ ਉਦੋਂ ਵੀ ਇੰਨਾ ਹੀ ਟਾਈਮ ਲੱਗਣਾ ਵਾ। ਕੰਟੇਨਰ ਆਉਂਦੇ ਰਹਿਣ ਅਤੇ ਫਿਰ ਜਲਦੀ ਲੋਡ ਹੋ ਜਾਂਦੇ ਆ, ਅਤੇ ਜੇ ਨਾ ਲੇਟ ਆਉਣ, ਜਿੱਦਾਂ ਪਿੱਛੋਂ ਲੋਡਿੰਗ ਜਿੱਦਾਂ ਸਲੋਅ ਕਰਨ ਉਹ ਟਰਾਲਿਆਂ ਦੇ ਉੱਪਰ, ਅਤੇ ਫਿਰ ਟਾਈਮ ਵੀ ਲੱਗ ਜਾਂਦਾ ਹੋਰ ਜ਼ਿਆਦਾ। ਅਤੇ ਆਹ ਇਸ ਤਰ੍ਹਾਂ ਇੱਕ ਲੌਕ ਉੱਪਰ ਰਹਿ ਗਿਆ ਕੰਟੇਨਰ ਦੇ, ਅਤੇ ਸ਼ਾਇਦ ਹੁਣ ਉਹਨੂੰ ਟਰਾਈ ਕਰੂਗਾ ਇੱਦਾਂ ਹੀ ਸਿੱਟਣ ਲਈ ਥੱਲੇ। ਕੰਟੇਨਰ ਦੇ ਉੱਪਰ ਲੌਕ ਜਿੱਦਾਂ ਰਹਿ ਗਿਆ ਉਹ, ਅਤੇ ਉਹਨੂੰ ਹੁਣ ਇਸ ਤਰ੍ਹਾਂ ਉਹ ਸਿੱਟੂਗਾ ਥੱਲੇ ਅਤੇ ਫਿਰ ਉਹ ਦੂਸਰੇ ਕੰਟੇਨਰ ਚੱਕੂਗਾ ਉੱਪਰੋਂ, ਕਿਉਂਕਿ ਹਾਈਟ ਕਾਫੀ ਆ ਨਾ, ਜੇ ਨਾ ਸਿੱਟੇ ਉਹ ਇੱਦਾਂ ਅਤੇ ਫਿਰ ਇਹਨੂੰ ਦੁਬਾਰਾ ਉਹ ਲਸ਼ਿੰਗ ਕੇਜ ਦੇ ਵਿੱਚ ਬੰਦਿਆਂ ਨੂੰ, ਜਿੱਦਾਂ ਆਹ ਕੰਟੇਨਰ ਨੂੰ ਇਹਨੇ ਪਾਇਆ ਹੋਇਆ ਨਾ ਸਪਰੈਡਰ, ਅਤੇ ਇਸੇ ਤਰ੍ਹਾਂ ਇਹਨੂੰ ਜਿੱਦਾਂ ਲਸ਼ਿੰਗ ਕੇਜ ਨੂੰ ਉੱਪਰ ਲੈ ਕੇ ਆਉਣਾ ਪੈਣਾ ਬੰਦਿਆਂ ਨੂੰ, ਅਤੇ ਉਹਦਾ ਫਿਰ ਟਾਈਮ ਵੇਸਟ ਹੋਣਾ। ਅਤੇ ਇਸ ਕਰਕੇ ਉਹ ਟਰਾਈ ਕੀਤੀ ਉਹਨੇ ਸਿੱਟਣ ਦੀ ਅਤੇ ਡਿੱਗ ਪਿਆ ਉਹ ਥੱਲੇ ਲੌਕ, ਅਤੇ ਹੁਣ ਇਸੇ ਕਰਕੇ ਦੂਸਰਾ ਕੰਟੇਨਰ ਚੱਕੂਗਾ। ਹੁਣ ਉੱਪਰ ਉਹਨੇ ਲੌਕ ਨੂੰ ਵਿੱਚੋਂ ਕੱਢ ਦਿੱਤਾ ਸੀ ਅਤੇ ਹੁਣ ਉਹਦੇ ਨਾਲ ਥੱਲੇ ਸਿੱਟਣਾ ਸੀ ਉਹਨੇ ਕੰਟੇਨਰ ਨਾਲ। ਅਤੇ ਇੱਧਰ ਜਿੱਦਾਂ ਹੁਣ ਅਨਲੋਡਿੰਗ ਜਿਹੜੇ ਕੰਟੇਨਰ ਹੋ ਰਹੇ ਆ ਜਾਂ ਲੋਡ ਹੋਣੇ ਆ, ਉਹ ਇੱਦਾਂ ਇਹਨਾਂ ਦਾ ਪੋਰਟ ਦੇ ਉੱਪਰ ਬਣਿਆ ਹੁੰਦਾ ਵਾ ਜਗ੍ਹਾ, ਜਿਹਨਾਂ ਦੇ ਵਿੱਚ ਜ਼ੋਨ ਜਿਹੇ ਬਣੇ ਹੁੰਦੇ ਆ, ਹਰੇਕ ਜ਼ੋਨ ਦਾ ਇਹਨਾਂ ਨੂੰ ਪਤਾ ਹੁੰਦਾ ਕਿਹੜੇ ਜ਼ੋਨ ਕਿਹੜੇ ਕੰਟੇਨਰ ਕਿਹੜੀ ਜਗ੍ਹਾ ਜਾਣੇ ਆ, ਅਤੇ ਉਹ ਸਾਰੀ ਰਿਪੋਰਟ ਇਹਨਾਂ ਦੇ ਕੋਲ ਹੁੰਦੀ ਆ। ਅਤੇ ਉਸ ਹਿਸਾਬ ਨਾਲ ਫਿਰ ਉਹ ਜ਼ੋਨ ਬਣੇ ਹੁੰਦੇ ABC ਇੱਦਾਂ, ਅਤੇ ਉਸ ਹਿਸਾਬ ਨਾਲ ਇਹਨਾਂ ਨੇ ਰੱਖੇ ਹੁੰਦੇ ਆ।
ਤੇ ਇਹ ਨਹੀਂ ਵੀ ਹੁਣ ਆਪਣੇ ਇੱਥੇ ਲਾਉਣ ਡਏ ਆ ਕੰਟੇਨਰ ਤੇ ਇਹ ਇੱਥੇ ਇਸੇ ਕੰਟਰੀ ਦੇ ਹੀ ਆ, ਨਹੀਂ, ਇੱਥੇ ਲਾ ਤੇ ਆ, ਗਾਂਹ ਹੋਰ ਸ਼ਿਪ ਆਉਣਾ ਕੋਈ ਗਾਂਹ, ਉਹਦੇ ਵਿੱਚ ਇਹਨਾਂ ਨੇ ਲੋਡ ਕਰਨੇ ਆ ਉਹ ਕੰਟੇਨਰ ਜਿਹੜੇ ਲਾਏ ਹੋਣੇ ਆ। ਜਿਹੜੇ ਇਸੇ ਕੰਟਰੀ ਦੇ ਹੋਣੇ ਆ ਉਹ ਤਾਂ ਉਹਨਾਂ ਨੇ ਨਹੀਂ ਲੋਡ ਕਰਨੇ ਬਾਅਦ ਵਿੱਚ, ਉਹ ਤਾਂ ਜਿੱਥੇ ਇੱਥੇ ਪਹੁੰਚਾਉਣੇ ਇਹਨਾਂ ਨੇ ਪਹੁੰਚਾ ਦੇਣੇ ਇੱਥੋਂ ਚੱਕ ਕੇ ਪੋਰਟ ਤੋਂ, ਬੰਦਰਗਾਹ ਤੋਂ। ਤੇ ਜਦੋਂ ਜਿਹੜੇ ਫਿਰ ਅੱਗੇ ਕਿਤੇ ਹੋਰ ਜਾਣੇ ਆ, ਉਹ ਜਦੋਂ ਕੋਈ ਹੋਰ ਸ਼ਿਪ ਆਇਆ ਉਸ ਰੂਟ ਦਾ, ਤੇ ਫਿਰ ਇਹਨਾਂ ਨੇ ਉਸੇ ਸ਼ਿਪ ਦੇ ਵਿੱਚ ਲੋਡ ਕਰਨੇ ਆ। ਆਹ ਵੇਖੋ, ਹੁਣ ਇੱਥੋਂ ਇਹਨੇ ਟਰਾਲੇ ਤੋਂ ਚੱਕਿਆ ਵਾ ਕੰਟੇਨਰ ਤੇ ਇਹਨੇ ਆਪਣੀ ਜਗ੍ਹਾ 'ਤੇ ਉੱਥੇ ਲਾ ਦੇਣਾ ਵਾ। ਤੇ ਸਾਰੀ ਰਿਪੋਰਟ ਇਹਨਾਂ ਕੋਲ ਹੁੰਦੀ ਆ ਵੀ ਆਹ ਕਿਹੜੀ ਜਗ੍ਹਾ ਜਾਣਾ ਵਾ, ਆਹ ਜੇ ਇਸੇ ਕੰਟਰੀ ਦੇ ਵਿੱਚ ਹੀ ਕਿਸੇ ਜਗ੍ਹਾ ਜਾਣਾ ਵਾ, ਜਿੱਦਾਂ ਜਿੱਦਾਂ ਹੁੰਦਾ ਵਾ ਫਿਰ ਉਸ ਹਿਸਾਬ ਨਾਲ ਅੱਗੇ ਅੱਗੇ ਪਹੁੰਚਾ ਦਿੰਦੇ ਆ ਕੰਟੇਨਰ ਇਹੋ। ਮਿਲਦੇ ਆ ਜੀ ਤੁਹਾਨੂੰ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।